ਨੀ ਕਾਲੋ, ਕੀ ਹੋਇਆ ਤੈਨੂੰ? ਠੀਕ ਠਾਕ ਹੈ ਨਾ ਤੂੰ?
ਜੀ ਕਾਹਦੀ ਠੀਕ ਆ, ਸਵੇਰ ਦਾ ਢਿੱਡ 'ਚ ਗੋਲਾ ਬਣਿਆ ਪਿਆ, ਨਾਲੇ ਢਿੱਡ ਦੁਖੀ ਜਾਂਦਾ, ਨਾਲੇ ਸਿਰ ਭਾਰਾ ਭਾਰਾ ਹੋਇਆ ਪਿਆ।
ਓਏ, ਇਹ ਕੋਈ ਬਾਹਲੀ ਵੱਡੀ ਬਿਮਾਰੀ ਨਹੀਂ, ਤੈਨੂੰ ਤੇਜ਼ਾਬ ਬਣਿਆ। ਮੈਂ ਤੈਨੂੰ ਤੇਜ਼ਾਬ ਦੇ ਕੈਪਸੂਲ ਲਿਆ ਕੇ ਦਿੰਨਾ।
ਤੇਜ਼ਾਬ ਦੇ ਕੈਪਸੂਲ ਤਾਂ ਜੀ ਮੈਂ ਸਵੇਰ ਦੇ ਤਿੰਨ ਖਾ ਗਈ, ਕੋਈ ਫਰਕ ਹੀ ਨਹੀਂ ਪਿਆ।
ਅੱਛਾ, ਚੱਲ ਫਿਰ ਮੈਂ ਨਾ ਤੈਨੂੰ ਦਰਦ ਦੀ ਗੋਲੀ ਲਿਆ ਕੇ ਦਿੰਨਾ, ਉਹਦੇ ਨਾਲ ਦੇਖੀ ਪਊਗਾ ਫਰਕ।
ਜੀ ਮੈਂ ਤਾਂ ਸਵੇਰ ਦਾ ਦਵਾਈਆਂ ਡੱਬਾ ਸਰਾਣੇ ਰੱਖੀ ਬੈਠੀ ਆ, ਸਾਰੀਆਂ ਦਵਾਈਆਂ ਖਾ ਕੇ ਵੇਖ ਲਈਆਂ, ਕੋਈ ਫਰਕ ਨਹੀਂ ਪਿਆ। ਮੈਨੂੰ ਤਾਂ ਲੱਗਦਾ ਮੇਰਾ ਟਾਈਮ ਆ ਗਿਆ ਜੀ।
ਉਹ ਤੂੰ ਐਵੇਂ ਨਾ ਬਕਵਾਸ ਕਰੀ ਜਾ, ਆ ਗਿਆ ਤੇਰਾ ਟਾਈਮ। ਤੂੰ ਮੈਨੂੰ ਐ ਦੱਸ, ਤੂੰ ਆਪਦੀ ਮਾਂ ਨਾਲ ਅੱਜ ਫੋਨ ਤੇ ਗੱਲ ਕੀਤੀ ਐ?
ਹਾਂ ਹਾਂ ਜੀ, ਗੱਲ ਤਾਂ ਕੀਤੀ ਐ।
ਫਿਰ ਤੇਰੀ ਮਾਂ ਨੇ ਤੇਰੇ ਨਾਲ ਕਿਸੇ ਦੀਆਂ ਚੁਗਲੀਆਂ ਕੀਤੀਆਂ ਨੇ?
ਜੀ ਵਾਧੂ, ਅਸੀਂ ਕੋਈ ਇੱਕ ਚੁਗਲੀ ਕਰੀ ਐ? ਸਾਰੇ ਪਿੰਡ ਦੀਆਂ ਚੁਗਲੀਆਂ ਕਰੀਆਂ ਸੀ।
ਤੇ ਤੂੰ ਕੋਈ ਸਾਡੀ ਚੁਗਲੀ ਕੀਤੀ ਐ ਆਪਦੀ ਮਾਂ ਕੋਲ?
ਉਹ ਹਾਂ ਸੱਚ, ਉਹ ਤਾਂ ਮੈਂ ਕੀਤੀ ਨਹੀਂ, ਤਾਂ ਹੀ ਮੇਰਾ ਗੋਲਾ ਬਣਿਆ ਪਿਆ। ਮੈਂ ਹੁਣੇ ਲਾਉਣੀ ਮੇਰੀ ਮਾਂ ਨੂੰ ਫੋਨ। ਹੈਲੋ ਮੰਮੀ, ਅੱਜ ਨਾ ਮੇਰੀ ਸੱਸ ਨਾ ਚਾਹ 'ਚ ਪੱਤੀ ਪਾਉਣ ਪਿੱਛੇ ਮੇਰੇ ਨਾਲ ਲੜ ਪਈ।
ਲੈ ਕਰ ਲੈ ਗੱਲ।
ਚੱਲ ਮੈਂ ਤੈਨੂੰ ਬਾਅਦ ਚ ਇਹਨਾਂ ਨੇ ਕਰਤੂਤਾਂ ਦੱਸਦੀ ਆ, ਹਜੇ ਮੇਰੇ ਘਰ ਵਾਲਾ ਮੇਰੇ ਸਿਰ ਤੇ ਖੜਾ ਏ।